ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅੰਮ੍ਰਿਤਪਾਲ ਹੈਵਨ ਕਰੋਸ ਰਾਏਕੋਟ ਤੋਂ ਜੀ। ਅੱਜ ਤੁਹਾਡੇ ਨਾਲ ਆਪਣੀ ਇੱਕ ਹੋਰ ਸਕਸੈਸ ਸਟੋਰੀ ਸ਼ੇਅਰ ਕਰਨ ਲੱਗਿਆ ਜੀ। ਸਾਡਾ ਇੱਕ ਕੈਨੇਡਾ ਦਾ Visitor ਵੀਜ਼ਾ ਹੋਰ ਅਪਰੂਵ ਹੋਇਆ ਜੀ। ਇਹ visa ਲੱਗਿਆ ਅਵਤਾਰ ਸਿੰਘ ਸੰਧੂ ਦਾ। ਅਵਤਾਰ ਸਿੰਘ ਸੰਧੂ ਸਾਡੇ raikot ਦੇ ਲਾਗੇ ਹੀ ਪਿੰਡ ਆ ਜੀ ਮਾਣੂਕੇ, ਉੱਥੋਂ ਦੇ ਰਹਿਣ ਵਾਲੇ ਆ ਜੀ। ਅਵਤਾਰ ਦੀਆਂ ਸਾਡੇ ਕੋਲ ਆਉਣ ਤੋਂ ਪਹਿਲਾਂ ਤਿੰਨ ਵਾਰ ਕੈਨੇਡਾ ਵਿਜ਼ਟਰ ਵੀਜ਼ੇ ਦੀਆਂ ਰਿਫਿਊਜ਼ਲਾਂ ਸੀਗੀਆਂ ਜੀ। ਉਸ ਤੋਂ ਬਾਅਦ ਇੱਕ ਇਹਨਾਂ ਦੇ ਨੋਨ ਤੋਂ ਇਹਨਾਂ ਨੂੰ ਸਾਡਾ ਰੈਫਰੈਂਸ ਮਿਲਿਆ, ਫਿਰ ਇਹ ਸਾਡੇ ਆਫਿਸ ਆਏ। ਇਹਨਾਂ ਨੇ ਚੌਥੀ ਵਾਰੀ ਸਾਡੇ ਕੋਲ ਆਪਣਾ Visitor ਵੀਜ਼ਾ ਅਪਲਾਈ ਕਰਵਾਇਆ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਦੀ ਸੱਤ ਅਗਸਤ ਦੋ ਹਜ਼ਾਰ ਚੌਵੀ ਨੂੰ ਐਮਬੈਸੀ ਦੇ ਵਿੱਚ ਫਾਈਲ ਲਗਾਈ ਤੇ ਸੋਲਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਸਾਨੂੰ ਇਹਨਾਂ ਦੀ ਪਾਸਪੋਰਟ ਰਿਕੁਐਸਟ, ਯਾਨੀ ਕਿ ਇਹਨਾਂ ਦਾ ਕੈਨੇਡਾ ਦਾ Visitor ਵੀਜ਼ਾ ਅਪਰੂਵ ਹੋ ਕੇ ਮਿਲ ਗਿਆ। ਇਹਨਾਂ ਦਾ ਪਾਸਪੋਰਟ ਸਟੈਂਪ ਹੋ ਕੇ ਆ ਚੁੱਕਿਆ ਜੀ। ਇਹਨਾਂ ਨੂੰ ਇਹਨਾਂ ਦਾ ਜਿੰਨਾ ਪਾਸਪੋਰਟ ਦੀ ਵੈਲਿਡਿਟੀ ਸੀ, ਓਨਾ ਪਾਸ visa ਸਟੈਂਪ ਹੋ ਕੇ ਕੈਨੇਡਾ ਦਾ ਮਲਟੀਪਲ ਐਂਟਰੀ ਦੇ ਨਾਲ ਮਿਲਿਆ। ਅਵਤਾਰ ਸਿੰਘ ਦੀ ਉਮਰ ਇਕਤਾਲੀ ਸਾਲ ਹੈ ਜੀ, ਉੱਨੀ ਸੌ ਇਕਿਆਸੀ ਦਾ ਇਹਨਾਂ ਦਾ ਬਰਥ ਹੈ। ਅਵਤਾਰ ਸਿੰਘ ਨੂੰ ਇਹਨਾਂ ਦੇ ਭਰਾ, ਜੋ ਕਿ ਕੈਨੇਡਾ ਦੇ ਵਿੱਚ ਪੀ ਆਰ ਹੈ ਜੀ, ਉਹਨੇ ਸਪਾਂਸਰ ਕੀਤਾ ਸੀਗਾ ਜੀ। ਅਵਤਾਰ ਸਿੰਘ ਦੀ ਇੱਕ ਭੈਣ ਵੀ ਕੈਨੇਡਾ ਦੇ ਵਿੱਚ ਆ। ਇੱਕ ਭੈਣ ਤੇ ਇੱਕ ਭਰਾ ਹੋਣ ਦੇ ਬਾਵਜੂਦ ਵੀ ਇਹਨਾਂ ਦਾ ਪਹਿਲਾਂ ਤਿੰਨ ਵਾਰ ਕੈਨੇਡਾ ਦਾ Visitor ਵੀਜ਼ਾ ਰਿਜੈਕਟ ਹੋ ਚੁੱਕਿਆ ਸੀਗਾ ਜੀ। ਅਵਤਾਰ ਦੀ ਪ੍ਰੋਫਾਈਲ ਦੀ ਗੱਲ ਕਰਾਂ ਤਾਂ ਅਵਤਾਰ ਨੇ ਪੰਜ ਸਾਲ ਪਹਿਲਾਂ ਦੁਬਈ ਦੇ ਵਿੱਚ ਕੰਮ ਕਰਿਆ ਜੀ। ਉਸ ਤੋਂ ਬਾਅਦ ਇਹ ਦੋ ਹਜ਼ਾਰ ਸਤਾਰਾਂ ਤੋਂ ਇੰਡੀਆ ਦੇ ਵਿੱਚ ਖੇਤੀਬਾੜੀ ਤੇ ਦੁੱਧ ਦਾ ਕੰਮ ਕਰ ਰਹੇ ਆ ਜੀ। ਅਸੀਂ ਇਹਨਾਂ ਦੀ ਪ੍ਰੋਫਾਈਲ ਦੇ ਨਾਲ ਕੋਈ ਵੀ ਛੇੜਛਾੜ ਨਹੀਂ ਕੀਤੀ। ਜੋ ਵੀ ਪੇਪਰ ਇਹਨਾਂ ਨੇ ਸਾਨੂੰ ਦਿੱਤੇ, ਅਸੀਂ ਉਹੀ ਇਹਨਾਂ ਦੀ ਪ੍ਰੋਫਾਈਲ ਦੇ ਵਿੱਚ ਲਗਾਏ ਤੇ ਉਸੇ ਬਿਹਾਫ ਤੇ ਇਹਨਾਂ ਨੂੰ ਇਹਨਾਂ ਦਾ ਕੈਨੇਡਾ ਦਾ ਮਲਟੀਪਲ ਐਂਟਰੀ visa ਲੈ ਕੇ ਦਿੱਤਾ। ਅਸੀਂ ਇਹਨਾਂ ਦਾ ਦੁਬਈ ਵਾਲਾ ਕੰਮ ਵੀ ਸ਼ੋਅ ਕਰਿਆ, ਇਹਨਾਂ ਦਾ ਖੇਤੀਬਾੜੀ ਤੇ ਦੁੱਧ ਦਾ ਕੰਮ ਆ ਜੋ ਉਹ ਵੀ ਸ਼ੋਅ ਕਰਿਆ। ਸੋ ਜੇਕਰ ਤੁਸੀਂ ਸਾਡੇ ਕੋਲੋਂ ਆਪਣਾ ਕੇ ਕੈਨੇਡਾ ਦਾ ਕੇਸ ਅਪਲਾਈ ਕਰਵਾਉਂਦੇ ਹੋ ਜੀ, ਤਾਂ ਤੁਹਾਨੂੰ ਇਸ ਚੀਜ਼ ਦੀ ਇੱਕ ਗਾਰੰਟੀ ਰਹੂਗੀ ਕਿ ਤੁਹਾਡੀ ਫਾਈਲ ਦੇ ਵਿੱਚ ਕੋਈ ਵੀ ਜਾਅਲੀ ਜਾਂ ਕੋਈ ਵੀ ਕਾਗਜ਼ ਅਸੀਂ ਆਪਣੇ ਵੱਲੋਂ ਬਣਾ ਕੇ ਨਹੀਂ ਲਾਵਾਂਗੇ। ਜੋ ਵੀ ਕਾਗਜ਼ ਹੋਣਗੇ ਉਹ ਸਾਰੇ ਜੈਨੂਅਨ ਲੱਗਣਗੇ। ਜੋ ਵੀ ਕਾਗਜ਼ ਤੁਸੀਂ ਆਪਣੇ ਵੱਲੋਂ ਬਣਾ ਕੇ ਦੋਗੇ, ਉਹੀ ਸਾਰੇ ਤੁਹਾਡੀ ਪ੍ਰੋਫਾਈਲ ਦੇ ਵਿੱਚ ਲਗਾਏ ਜਾਣਗੇ। ਸੋ ਜੇਕਰ ਇਨ ਕੇਸ ਤੁਹਾਡਾ visa ਰਿਜੈਕਟ ਵੀ ਹੋ ਜਾਂਦਾ ਤਾਂ ਕੱਲ੍ਹ ਨੂੰ ਤੁਹਾਨੂੰ ਕੋਈ ਚਿੰਤਾ ਦੀ ਗੱਲ ਨਹੀਂ। ਤੁਹਾਨੂੰ ਤੁਸੀਂ ਆਪਣਾ ਬੇਝਿਜਕ ਹੋ ਕੇ ਦੁਬਾਰਾ ਆਪਣਾ ਕੇਸ ਕਿਤੋਂ ਵੀ ਅਪਲਾਈ ਕਰਵਾ ਸਕਦੇ ਹੋ, ਜਾਂ ਤੁਸੀਂ ਜੇ ਕੈਨੇਡਾ ਵੀ ਪਹੁੰਚ ਜਾਂਦੇ ਹੋ ਤਾਂ ਉੱਥੇ ਕੋਈ ਆਪਣਾ visa ਵਗੈਰਾ ਚੇਂਜ ਕਰਨਾ ਤਾਂ ਤੁਹਾਨੂੰ ਉਹਦੇ ਵਿੱਚ ਵੀ ਕੋਈ ਦਿੱਕਤ ਨਹੀਂ, ਕਿਉਂਕਿ ਤੁਹਾਡਾ ਪ੍ਰੋਫਾਈਲ ਤੁਹਾਨੂੰ ਪਤਾ ਹੁੰਦਾ ਵੀ ਤੁਹਾਡੀ ਫਾਈਲ ਦੇ ਵਿੱਚ ਲੱਗਿਆ ਕੀ ਆ। ਸੋ ਜੇਕਰ ਤੁਸੀਂ ਵੀ ਕੈਨੇਡਾ ਦਾ Visitor ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ ਜੀ, ਤੁਸੀਂ ਸਾਡੇ raikot ਆਫਿਸ ਆ ਸਕਦੇ ਹੋ ਜਾਂ ਸਾਡੇ ਨਾਲ ਸਾਡੇ ਫੋਨ ਜਾਂ ਈਮੇਲ ਜ਼ਰੀਏ ਸੰਪਰਕ ਕਰਕੇ ਸਾਡੇ ਨਾਲ ਆਨਲਾਈਨ ਵੀ ਆਪਣੀ ਆਨਲਾਈਨ ਪੇਪਰ ਭੇਜ ਕੇ ਵੀ ਆਪਣਾ ਕੇਸ ਅਪਲਾਈ ਕਰਵਾ ਸਕਦੇ ਹੋ। ਅਵਤਾਰ ਦੇ ਫੰਡ ਅੱਠ ਲੱਖ ਰੁਪਈਏ ਦੇ ਇਹਨੇ ਫੰਡ ਸ਼ੋਅ ਕੀਤੇ ਸੀਗੇ ਜੀ। ਜਿਵੇਂ ਅਗਸਤ ਦੇ ਵਿੱਚ ਅਸੀਂ ਫਾਈਲ ਲਗਾਈ ਹੈ ਤਾਂ ਇਹਨੇ ਜੁਲਾਈ ਮਹੀਨੇ ਦੇ ਵਿੱਚ ਵਿੱਚ ਉਹ ਚਾਰ ਪੰਜ ਲੱਖ ਰੁਪਈਆ ਨਵਾਂ ਆਪਣੇ ਖਾਤੇ ਦੇ ਵਿੱਚ ਪਾਇਆ। ਸੋ ਤੁਸੀਂ ਕਹਿ ਸਕਦੇ ਹੋ ਫੰਡ ਵੀ ਇਹਦੇ ਇੱਕ ਮਹੀਨਾ ਪੁਰਾਣੇ ਸੀਗੇ, ਕੋਈ ਜ਼ਿਆਦਾ ਪੁਰਾਣੇ ਨਹੀਂ ਸੀਗੇ, ਤੇ ਉਹਦੇ ਬਿਹਾਫ ਤੇ ਫਿਰ ਇਹਨੂੰ ਉਹਦਾ visa ਮਿਲਿਆ। ਇਨਕਮ ਟੈਕਸ ਰਿਟਰਨਾਂ ਇਹਨਾਂ ਦੀਆਂ ਫਿਲ ਕੀਤੀਆਂ ਹੋਈਆਂ ਸੀਗਾ ਜੀ। M M M S M E certificate dairy ਦਾ ਬਣਵਾਇਆ ਹੋਇਆ ਸੀਗਾ। ਸੋ ਸਾਰੇ ਪ੍ਰੂਫ ਸਾਨੂੰ ਅਵਤਾਰ ਨੇ ਖੁਦ ਦਿੱਤੇ। ਅਸੀਂ ਅਵਤਾਰ ਨੂੰ ਇੱਕ ਚੈੱਕ ਲਿਸਟ ਬਣਾ ਕੇ ਦਿੱਤੀ ਸੀ ਵੀ ਆਹ ਪੇਪਰ ਤੇਰੀ ਫਾਈਲ ਦੇ ਵਿੱਚ ਲੱਗਣਗੇ। ਉਹਨੇ ਆਪਣੇ ਪੇਪਰ ਸਾਰੇ ਆਪ ਪੂਰੇ ਕੀਤੇ ਤੇ ਉਸ ਤੋਂ ਬਾਅਦ ਉਹ ਫਰ ਪੇਪਰ ਸਾਨੂੰ ਲਿਆ ਕੇ ਦਿੱਤੇ, ਅਸੀਂ ਉਹੀ ਉਹਦੀ ਫਾਈਲ ਦੇ ਵਿੱਚ ਲਗਾਏ।
ਸੋ ਬ- ਜੇਕਰ ਤੁਸੀਂ ਕੈਨੇਡਾ ਦਾ visa ਅਪਲਾਈ ਕਰਨਾ ਚਾਹੁੰਦੇ ਹੋ ਜੀ, ਤੁਸੀਂ ਸਾਡੇ raikot ਆਫਿਸ ਆ ਸਕਦੇ ਹੋ ਜਾਂ ਸਾਡੇ ਨਾਲ ਸਾਡੇ ਫੋਨ ਜਾਂ ਈਮੇਲ ਜ਼ਰੀਏ ਸੰਪਰਕ ਕਰਕੇ ਆਪਣਾ ਕੇਸ ਆਨਲਾਈਨ ਵੀ ਅਪਲਾਈ ਕਰਵਾ ਸਕਦੇ ਹੋ ਤੇ ਘਰੇ ਬੈਠੇ ਹੀ ਆਪਣਾ ਕੈਨੇਡਾ ਜਾਣ ਦਾ ਸੁਪਨਾ ਪੂਰਾ ਕਰ ਸਕਦੇ ਹੋ। ਧੰਨਵਾਦ।